ਜੀ 6 ਸਾਲ ਹੋ ਗਏ ਸਾਨੂੰ ਜੀ, ਇਹ ਇਦਾਂ ਹੀ ਪਾਣੀ ਖੜਦਾ ਜੀ। 6 ਸਾਲ ਤੋਂ ਅਸੀਂ ਐਮਸੀ ਸਾਹਿਬ ਨੂੰ ਕਹਿ ਰਹੇ ਹਾਂ, ਸਾਡੀ ਕੋਈ ਗੱਲ ਨਹੀਂ ਸੁਣ ਰਿਹਾ ਜੀ। ਹੱਲ ਹੋਣਾ ਚਾਹੀਦਾ ਇਹਨੂੰ, ਜਿੱਦਾਂ ਵੀ ਆ ਪਾਣੀ ਨਹੀਂ ਖੜਨਾ ਚਾਹੀਦਾ ਉਤੋਂ ਇੰਨਾ ਮੱਛਰ ਹੈਗਾ, ਮੰਨ ਲਓ ਡੇਂਗੂ ਫੈਲਦਾ ਹੈਗਾ ਤਾਂ ਸਾਰਿਆਂ ਦਾ ਨੁਕਸਾਨ ਹੈ।
ਜੀ। ਸੀਵਰੇਜ ਮਹਿਕਮੇ ਨੂੰ ਤੁਸੀਂ ਕੀਤੀ ਕੰਪਲੇਂਟ?
ਅਸੀਂ 6 ਸਾਲ ਤੋਂ ਕਰ ਰਹੇ ਹਾਂ ਜੀ।
ਸੀਵਰੇਜ।
6 ਸਾਲ ਤੋਂ ਕਰ ਰਹੇ ਹਾਂ, ਕੋਈ ਨਹੀਂ ਸੁਣ ਰਿਹਾ ਸਾਡੀ।
ਜਾਂ ਕੋਈ ਕਸਟਮਰ ਆਉਂਦਾ ਆ, ਮੈਂ ਕਾਰ ਦਿਖਾਲਣ ਜਾਣਾ ਹੁੰਦਾ, ਮੈਨੂੰ ਇੱਥੋਂ ਪਲਾਟ ਵਿੱਚ ਦੀ ਲੈ ਕੇ ਜਦੋਂ ਕਸਟਮਰ ਨੂੰ ਲੈ ਕੇ ਜਾਣਾ ਪੈਂਦਾ, ਉੱਥੇ ਇੱਟਾਂ ਰੱਖ ਕੇ ਬਹੁਤ ਮੁਸ਼ਕਲ ਦੇ ਨਾਲ ਮੈਂ ਘਰ ਪਹੁੰਚਦਾ ਆ ਜੀ। ਤੇ ਜਦੋਂ ਵੀ ਗਾਹਕ ਆਉਂਦਾ ਆ, ਦੇਖਦਾ ਕਿ ਤੁਸੀਂ ਕਿੱਦਾਂ ਦੇ ਨਰਕ 'ਚ ਰਹਿ ਰਹੇ ਆ।
ਨਮਸਕਾਰ ਜੀ, ਸਤਿ ਸ੍ਰੀ ਅਕਾਲ। ਤੁਸੀਂ ਵੇਖ ਰਹੇ ਹੋ ਏਕਤਾ ਲਹਿਰ ਨਿਊਜ਼ ਤੇ ਮੈਂ ਹਾਂ ਤੁਹਾਡਾ ਆਪਣਾ ਸੁਸ਼ੀਲ ਢਿੰਗੜਾ। ਮੇਰੇ ਪਿੱਛੇ ਜੋ ਤੁਸੀਂ ਪਾਣੀ ਦੇਖ ਰਹੇ ਹੋ, ਆਮ ਪਾਣੀ ਨਹੀਂ, ਇਹ ਇੱਕ ਸੀਵਰੇਜ ਦਾ ਪਾਣੀ ਆ, ਜਿੱਥੇ ਜਗ੍ਹਾ ਜਗ੍ਹਾ ਮੱਛਰਾਂ ਨੇ ਇੱਕ ਆਪਣਾ ਘਰ ਬਣਾ ਰਿਹਾ ਆ। ਇੱਕ ਕਰੋਨਾ ਵਾਇਰਸ ਚੱਲ ਰਿਹਾ ਤੇ ਉਸ ਦੇ ਉੱਤੋਂ ਇਹ ਮੱਛਰਾਂ ਨੇ ਜਿੱਦਾਂ ਇਹ ਪੂਰੇ ਮਹੱਲੇ ਦੇ ਵਿੱਚ, ਪੂਰੀ ਗਲੀ ਦੇ ਵਿੱਚ ਦਹਿਸ਼ਤ ਪਾਈ ਆ। ਤੁਸੀਂ ਕੈਮਰਾਮੈਨ ਨੂੰ ਕਹਾਂਗਾ ਕਿ ਜ਼ੂਮ ਕਰਕੇ ਥੋੜਾ ਜਿਹਾ ਮੱਛਰਾਂ ਦਾ ਦਿਖਾ ਦਿਓ, ਕਿਸ ਤਰ੍ਹਾਂ ਮੱਛਰ ਨੇ ਇੱਥੇ। ਇਹ ਜਿਹੜੀ ਗਲੀ ਤੁਹਾਨੂੰ ਦਿਖਾ ਰਹੇ ਆ, ਇਹ ਪ੍ਰੀਤ ਨਗਰ ਗਲੀ ਨੰਬਰ 2 ਹੈਗੀ ਆ। ਇਹ ਗਲੀ ਨੰਬਰ 2 ਦੇ ਵਿੱਚ ਭਾਈ ਸਾਹਿਬ ਕਈ ਇਕੱਠੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਂਜੀ ਭਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਈ, ਕੀ ਪ੍ਰੋਬਲਮ ਪੈ ਗਈ ਜੀ ਤੁਹਾਨੂੰ?
ਪ੍ਰੋਬਲਮ ਇਹ ਆ ਜੀ, 6 ਸਾਲ ਹੋ ਗਏ ਸਾਨੂੰ ਜੀ, ਇਹ ਇਦਾਂ ਹੀ ਪਾਣੀ ਖੜਦਾ ਜੀ। 6 ਸਾਲ ਤੋਂ ਅਸੀਂ ਐਮਸੀ ਸਾਹਿਬ ਨੂੰ ਕਹਿ ਰਹੇ ਹਾਂ, ਸਾਡੀ ਕੋਈ ਗੱਲ ਨਹੀਂ ਸੁਣ ਰਿਹਾ ਜੀ।
ਜੀ, ਤੇ ਹੁਣ ਕੀ ਮੰਗ ਕਰਦੇ ਜੀ ਪ੍ਰਸ਼ਾਸਨ ਕੋ, ਕੀ
ਮੰਗ ਅਸੀਂ ਕੀ ਕਰਦੇ ਹਾਂ ਜੀ, ਇਹ ਮਸਲਾ ਹੱਲ ਹੋਣਾ ਚਾਹੀਦਾ ਇਹਨੂੰ, ਜਿੱਦਾਂ ਵੀ ਆ ਪਾਣੀ ਨਹੀਂ ਖੜਨਾ ਚਾਹੀਦਾ।
ਜੀ।
ਉਤੋਂ ਇੰਨਾ ਮੱਛਰ ਹੈਗਾ, ਮੰਨ ਲਓ ਡੇਂਗੂ ਫੈਲਦਾ ਹੈਗਾ ਤਾਂ ਸਾਰਿਆਂ ਦਾ ਨੁਕਸਾਨ ਹੈ।
ਕੋਈ ਸਫਾਈ ਲਈ ਇੱਥੇ ਆਂਦਾ ਨਹੀਂ ਕੋਈ?
ਸਫਾਈ ਲਈ ਆਉਂਦੇ ਆ ਜੀ, ਇਹ ਪਾਣੀ ਥੋੜੀ ਉਹਨਾਂ ਨੇ ਕੱਢਣਾ ਹੈਗਾ, ਉਹ ਵਿਚਾਰੇ ਗਲੀ ਦੀ ਸਫਾਈ ਕਰਕੇ ਚਲੇ ਜਾਂਦੇ ਆ।
ਸੀਵਰੇਜ ਮਹਿਕਮੇ ਨੂੰ ਤੁਸੀਂ ਕੀਤੀ ਕੰਪਲੇਂਟ?
ਅਸੀਂ 6 ਸਾਲ ਤੋਂ ਕਰ ਰਹੇ ਹਾਂ ਜੀ।
ਸੀਵਰੇਜ।
6 ਸਾਲ ਤੋਂ ਕਰ ਰਹੇ ਹਾਂ, ਕੋਈ ਨਹੀਂ ਸੁਣ ਰਿਹਾ ਸਾਡੀ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਕੁਲਵਿੰਦਰ ਸਿੰਘ ਜੀ।
ਹਾਂਜੀ, ਕੀ ਪ੍ਰੋਬਲਮ ਹੈ ਜੀ, ਕੀ ਸਮੱਸਿਆ ਜੀ?
ਸਮੱਸਿਆ ਹੈ ਵੀ ਸਾਡਾ ਜਿਹੜਾ ਗਲੀ ਦੇ 2 ਨੰਬਰ ਦਾ ਪਾਣੀ ਜਿਹੜਾ ਹੈਗਾ, ਇਹ ਕਈ ਸਮੇਂ ਤੋਂ ਜਿਹੜਾ ਇੱਥੇ ਖੜਾ ਆ। ਅਸੀਂ ਕਈ ਵਾਰੀ ਪ੍ਰਸ਼ਾਸਨ ਤੋਂ ਮਿਲ ਕੇ ਵੀ ਮੰਗ ਕਰ ਚੁੱਕੇ ਆ ਕਿ ਸਾਡੀ ਜਿਹੜੀ ਗਲੀ ਦਾ ਪਾਣੀ ਜਿਹੜਾ ਹੈਗਾ, ਸੀਵਰੇਜ ਦਾ ਪਾਣੀ ਜਿਹੜਾ ਹੈਗਾ, ਇਹਨੂੰ ਜਿਹੜਾ ਇਹਦੀ ਨਿਕਾਸੀ ਜਿਹੜੀ ਕੀਤੀ ਜਾਵੇ, ਤਾਂ ਜੋ ਆਉਣ ਵਾਲੇ ਬੱਚਿਆਂ ਨੂੰ ਜਾਂ ਬਾਕੀ ਘਰਾਂ ਦੇ ਵਾਸੀਆਂ ਨੂੰ ਜਿਹੜਾ ਲੰਘਣਾ ਬੜਾ ਔਖਾ ਰਿਹਾ। ਅਸੀਂ ਕਾਫੀ ਸਮੇਂ ਤੋਂ ਇਹ ਮੰਗ ਕਰਦੇ ਰਹੇ ਹਾਂ। ਅਸੀਂ ਹੁਣ ਵੀ ਇਹ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਾਡਾ ਜਿਹੜਾ 2 ਨੰਬਰ ਗਲੀ ਦਾ ਜਿਹੜਾ ਪਾਣੀ ਦੀ ਸਮੱਸਿਆ ਹੱਲ ਕੀਤੀ ਜਾਵੇ, ਤਾਂ ਜੋ ਇਹਨਾਂ ਦਾ ਜਿਹੜਾ ਮਸਲਾ ਜਿਹੜਾ ਸਾਰੇ ਲੋਕਾਂ ਦਾ ਜਿਹੜਾ ਮਹੱਲਾ ਵਾਸੀਆਂ ਦਾ ਜਿਹੜਾ ਹੈਗਾ ਉਹ ਮਸਲਾ ਹੱਲ ਕੀਤਾ ਜਾਵੇ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਵੀਰ ਜੀ?
ਮੇਰਾ ਨਾਮ ਜੀ ਗੁਰਦੀਪ ਕਪੂਰ।
ਜੀ।
ਮੇਰਾ ਘਰ ਆ ਨਾਲ ਹੀ ਆ ਜੀ। ਮੈਨੂੰ ਘਰ ਦੇ ਵਿੱਚ ਜਾਣ ਦੇ ਵਿੱਚ ਇੰਨੀ ਕੁ ਜ਼ਿਆਦਾ ਪ੍ਰੋਬਲਮ ਆਉਂਦੀ ਆ ਜੀ ਕਿ ਜੇਕਰ ਮੇਰਾ ਕੋਈ ਕਸਟਮਰ ਆਉਂਦਾ ਆ, ਮੈਂ ਕਾਰ ਦਿਖਾਲਣ ਜਾਣਾ ਹੁੰਦਾ, ਮੈਨੂੰ ਇੱਥੋਂ ਪਲਾਟ ਵਿੱਚ ਦੀ ਲੈ ਕੇ ਜਦੋਂ ਕਸਟਮਰ ਨੂੰ ਲੈ ਕੇ ਜਾਣਾ ਪੈਂਦਾ, ਉੱਥੇ ਇੱਟਾਂ ਰੱਖ ਕੇ ਬਹੁਤ ਮੁਸ਼ਕਲ ਦੇ ਨਾਲ ਮੈਂ ਘਰ ਪਹੁੰਚਦਾ ਆ ਜੀ। ਤੇ ਜਦੋਂ ਵੀ ਗਾਹਕ ਆਉਂਦਾ ਆ, ਦੇਖਦਾ ਕਿ ਤੁਸੀਂ ਕਿੱਦਾਂ ਦੇ ਨਰਕ 'ਚ ਰਹਿ ਰਹੇ ਆ।
ਜੀ।
ਤੇ ਮੈਂ ਬਹੁਤ ਜ਼ਿਆਦਾ ਪ੍ਰੋਬਲਮ ਦੇ ਵਿੱਚ ਹੁੰਦਾ। ਜਿੰਨਾ ਗੰਦਾ ਪਾਣੀ ਆ, ਇਹ ਟਾਇਰਾਂ ਦੇ ਨਾਲ ਲੱਗ ਕੇ ਮੇਰੇ ਘਰ ਦੇ ਅੰਦਰ ਜਾਂਦਾ ਜੀ, ਘਰੋਂ ਸਮੈਲ ਨਹੀਂ ਜਾਂਦੀ, ਮੱਛਰ ਆਉਂਦਾ, ਮੈਂ ਬਹੁਤ ਜ਼ਿਆਦਾ ਪ੍ਰੋਬਲਮ 'ਚ ਆ ਜੀ।
ਜੀ, ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਇਹੀ ਕਰ ਰਿਹਾ ਜੀ ਮੈਂ ਕਿ ਪਾਣੀ ਦੀ ਜਿਹੜੀ ਨਿਕਾਸੀ ਸਹੀ ਤਰੀਕੇ ਨਾਲ ਕੀਤੀ ਜਾਵੇ। ਸਾਨੂੰ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਆ। ਡੇਂਗੂ ਮਲੇਰੀਆ ਦਾ ਮੱਛਰ ਜਿਹੜਾ ਖੜੇ ਪਾਣੀ ਦੇ ਵਿੱਚ ਬਹੁਤ ਜ਼ਿਆਦਾ ਖੜਦਾ ਆ ਜੀ। ਇਸ ਕਰਕੇ ਜਦੋਂ ਵੀ ਕੋਈ ਕਾਰ, ਸਕੂਟਰ, ਬਾਈਕ ਕੁਛ ਵੀ ਲੰਘਦਾ, ਮੱਛਰ ਇੱਕਦਮ ਜ਼ਿਆਦਾ ਉਸੇ ਵੇਲੇ ਹੀ ਉੱਡਦਾ ਆ ਤੇ ਬਹੁਤ ਜ਼ਿਆਦਾ ਪ੍ਰੋਬਲਮ 'ਚ ਆ ਜੀ ਅਸੀਂ।
ਬਹੁਤ ਜ਼ਿਆਦਾ ਇਹਨਾਂ ਨੂੰ ਪ੍ਰੋਬਲਮ ਆਉਂਦੀ ਆ। ਇੱਕ ਕਲੀਨਿਕ ਵੀ ਦਿਖਾਉਂਦੇ ਤੁਹਾਨੂੰ, ਇੱਥੇ ਕਲੀਨਿਕ ਹੈਗਾ ਆ ਸਾਹਿਲ ਟੰਡਨ ਕਲੀਨਿਕ। ਇਹ ਕਲੀਨਿਕ ਦੇ ਜਿੱਥੇ ਮਰੀਜ਼ ਆਉਂਦੇ ਹੋਣਗੇ, ਉੱਥੇ ਮਰੀਜ਼ਾਂ ਦਾ ਕੀ ਹਾਲ ਹੁੰਦਾ ਹੋਵੇਗਾ। ਡਾਕਟਰ ਸਾਹਿਬ, ਉਹਨਾਂ ਨੂੰ ਕੋਸ਼ਿਸ਼ ਕਰਾਂਗੇ ਮਿਲਣ ਦੀ। ਸੋ ਸਾਡੇ ਨਾਲ ਇੱਥੇ ਇਹਨਾਂ ਨੇ ਇੱਕ ਐਕਸ ਐਮਸੀ ਜਿਹੜੇ ਆ ਉਹਨਾਂ ਨੂੰ ਬੁਲਾਇਆ ਆ, ਉਹਨਾਂ ਦੇ ਪਾਸੋਂ ਪੁੱਛਦੇ ਆ ਕਿ ਉਹਨਾਂ ਦੇ ਨੌਲੇਜ 'ਚ ਆਇਆ ਜਾਂ ਨਹੀਂ ਆਇਆ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸਰ। ਸਰ, ਜਿਹੜੀ ਇਹ ਵੱਡੀ ਪ੍ਰੋਬਲਮ ਹੈ ਤੁਹਾਡੇ ਸਾਹਮਣੇ ਆ, ਬਿਲਕੁਲ ਸਾਹਮਣੇ ਆ, ਮੱਛਰਾਂ ਦਾ ਘਰ ਆ, ਪੂਰੀ ਗਲੀ ਪਾਣੀ ਦੇ ਨਾਲ ਭਰੀ ਹੋਈ ਆ। ਕੀ ਇਹਨਾਂ ਦਾ ਅਜੇ ਤੱਕ ਹੱਲ ਨਹੀਂ? ਉਹ ਕਹਿੰਦੇ 6 ਸਾਲ ਤੋਂ।
ਬਿਲਕੁਲ ਜੀ, ਇਹ ਗੱਲ ਸਹੀ ਹੈ ਤੁਹਾਡੀ। ਅਸੀਂ ਬਾਰ-ਬਾਰ ਜਿਹੜਾ ਆ ਸੀਵਰੇਜ ਬੋਰਡ ਨੂੰ ਇਹਦੇ ਬਾਰੇ ਕੰਪਲੇਂਟਸ ਕੀਤੀਆਂ, ਐਸਸੀ ਸਾਹਿਬ ਨੂੰ ਵੀ ਇਹਦੀ ਕੰਪਲੇਂਟ ਕੀਤੀ ਆ, ਚੀਫ ਸਾਹਿਬ ਨੂੰ ਵੀ ਇਹਦੀ ਕੰਪਲੇਂਟ ਕੀਤੀ ਆ, ਮੇਰੇ WhatsApp group number ਦੇ ਉੱਪਰ ਹੈ, ਉਹਦੇ ਉੱਤੇ ਕੰਪਲੇਂਟ ਕੀਤੀ, ਪਰ ਅਜੇ ਤੱਕ ਉਹ ਸੀਵਰੇਜ ਦੀ ਕੋਈ ਵੀ ਸਮੱਸਿਆ ਜਿਹੜੀ ਹੱਲ ਨਹੀਂ ਹੋ ਸਕਦੀ, ਕਿਉਂਕਿ ਸੀਵਰੇਜ ਜਿਹੜਾ ਆ ਮੂਹਰਿਓਂ ਜਿਹੜਾ ਸੀਵਰੇਜ ਦਾ ਕੰਮ ਚੱਲ ਰਿਹਾ ਨਵੇਂ ਪੈਣ ਦਾ, ਇਹ ਮੂਹਰਿਓਂ ਜਿਹੜਾ ਸੀਵਰੇਜ ਜਾਮ ਹੋਣ ਕਰਕੇ ਇਹ ਸਾਰੀ ਸਮੱਸਿਆ ਆ ਰਹੀ ਹੈ। ਉਹਨਾਂ ਨੂੰ ਬਾਰ-ਬਾਰ ਅਸੀਂ ਕਹੀਦਾ, ਉਹ ਹਰ ਵਾਰੀ ਸਾਨੂੰ ਰੋਜ਼ ਕੋਈ ਨਾ ਕੋਈ ਨਵਾਂ ਬਹਾਨਾ ਲਾ ਕੇ ਸੀਵਰੇਜ ਬੋਰਡ ਦੱਸ ਦਿੰਦਾ ਕਿ ਅੱਜ ਅਸੀਂ ਜਿਹੜੀ ਆ ਜੈਟਿਕ ਮਸ਼ੀਨ ਮੰਗਾ ਰਹੇ ਹਾਂ ਜੀ, ਅੱਜ ਫਗਵਾੜਿਓਂ ਆ ਰਹੀ ਆ, ਅੱਜ ਹੁਸ਼ਿਆਰਪੁਰੋਂ ਆ ਰਹੀ ਆ। ਮਤਲਬ ਬਾਰ-ਬਾਰ ਐਸਡੀਓ ਸਾਹਿਬ ਨਾਲ ਵੀ ਕੰਪਲੇਂਟ। ਹੁਣ ਵੀ ਮੈਂ ਥੋੜ੍ਹੀ ਦੇਰ ਪਹਿਲਾਂ ਇਹ ਸਾਰੇ ਜਿੰਨੇ ਸਾਡੇ ਸਾਥੀ ਇੱਥੇ ਖੜੇ ਆ, ਇਹਨਾਂ ਦੀਆਂ ਫੋਟੋ ਵੀ ਐਸਡੀਓ ਸਾਹਿਬ ਨੂੰ ਮੰਗਾਈਆਂ, ਪਰ ਉਹਨਾਂ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ ਬਿਲਕੁਲ। ਤੇ ਅਸੀਂ ਇਹ ਪਹਿਲ ਦੇ ਆਧਾਰ ਤੇ ਹੁਣ ਜਿਹੜੀ ਇਹਦੀ ਗੱਲ, ਇਹ ਗਲੀ ਨੂੰ ਠੀਕ ਕਰਵਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਇਹ ਕਰਵਾ ਕੇ ਜਿਹੜਾ ਇਹਦਾ ਪਾਣੀ ਦੀ ਜਿਹੜੀ ਨਿਕਾਸੀ ਆ, ਹੋਰ ਕਿਸੇ ਸਾਈਡ ਨੂੰ ਇਹਦੀ ਕੱਢੀਏ।
ਜੀ, ਇਹਦਾ ਜਾਣੀ ਹੱਲ ਤੁਸੀਂ ਕਰਵਾ ਦਿਓਗੇ ਜੀ ਇਹਦਾ?
ਬਿਲਕੁਲ ਜੀ, ਕੋਸ਼ਿਸ਼ ਕਰਦੇ ਪਏ ਹਾਂ ਹੱਲ ਕਰਵਾਉਣ ਦੀ ਜੀ, ਸਾਰਿਆਂ ਦੇ ਨਾਲ ਲੈ ਕੇ, ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ ਤੇ ਇਹਦਾ ਹੱਲ ਕਰਵਾਵਾਂਗੇ ਜੀ।
ਤੁਹਾਡੇ ਕਹਿਣ ਦਾ ਮਤਲਬ ਕਿ ਐਸਡੀਓ ਸਾਹਿਬ ਨੂੰ ਤੁਸੀਂ ਮਿਲ ਚੁੱਕੇ ਹੋ ਤੇ ਉਹਨਾਂ ਦੇ ਕੰਨ ਤੇ
ਬਿਲਕੁਲ, ਬਿਲਕੁਲ ਜੀ, ਬਿਲਕੁਲ। ਐਸਡੀਓ ਸਾਹਿਬ ਨੂੰ ਮਿਲ ਚੁੱਕੇ ਆ। ਜੇਈ ਪਹਿਲਾਂ ਸੰਦੀਪ ਜੇਈ ਹੁੰਦਾ ਸੀ ਇੱਥੇ, ਐਸਡੀਓ ਸਾਹਿਬ ਦੀਪਕ ਜੀ ਆ ਗਏ, ਹਰਜਿੰਦਰ ਜੀ ਐਸਡੀਓ ਸੀਗੇ, ਉਹਨਾਂ ਨੂੰ ਬਾਰ-ਬਾਰ ਮੌਕਾ ਦਿਖਾਇਆ ਗਿਆ ਇੱਥੇ ਸਾਰਾ ਉਹਨਾਂ ਨੂੰ, ਪਰ ਅਜੇ ਤੱਕ ਕੋਈ ਜਿਹੜੀ ਹੈ ਜੀ ਨਹੀਂ ਹੋ ਸਕੀ।
ਜੀ। ਇਹ ਜਿਹੜਾ ਤੁਹਾਨੂੰ ਦਿਖਾਇਆ ਸੀ ਸਾਹਿਲ ਕਲੀਨਿਕ, ਮੈਂ ਹੁਣ ਫੇਰ ਇੱਕ ਵਾਰ ਤੁਹਾਨੂੰ ਦਿਖਾ ਦਿੰਦਾ ਆ। ਸਾਹਿਲ ਕਲੀਨਿਕ ਆ, ਉਹ ਕਲੀਨਿਕ ਦੇ ਉੱਤੇ ਮਰੀਜ਼ ਕਿਸ ਤਰ੍ਹਾਂ, ਮਰੀਜ਼ ਤਾਂ ਠੀਕ ਹੋਣ ਲਈ ਨਹੀਂ, ਮੇਰਾ ਮਤਲਬ ਮਰੀਜ਼ ਤਾਂ ਇੱਥੇ ਬਿਮਾਰ ਹੋਣ ਲਈ ਆਉਂਦੇ ਹੋਣਗੇ। ਡਾਕਟਰ ਸਾਹਿਬ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾ ਦਿੰਦੇ ਆ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਸਰ?
ਮੇਰਾ ਨਾਮ ਡਾਕਟਰ ਸਾਹਿਲ ਟੰਡਨ, ਮੁਹੱਲਾ ਪ੍ਰੀਤਨਗਰ ਦਾ ਵਾਸੀ ਹਾਂ ਮੈਂ, ਗਲੀ ਨੰਬਰ 2 ਦਾ।
ਜੀ।
ਸਾਨੂੰ ਕਾਫੀ ਸਮੇਂ ਤੋਂ ਇਸ ਚੀਜ਼ ਦੀ ਪਰੇਸ਼ਾਨੀ ਹੋ ਰਹੀ ਹੈ ਔਰ ਕਈ ਵਾਰੀ ਅਸੀਂ ਆਪਣੇ ਐਮਸੀ ਸਾਹਿਬ ਨੂੰ ਕਈਆਂ ਨਾਲ ਗੱਲ ਕੀਤੀ ਇਸ ਚੀਜ਼ ਬਾਰੇ ਮਹੱਲੇ ਵਾਲਿਆਂ ਨੇ, ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੇ ਦੱਸਿਆ, ਬਟ ਇਸ ਚੀਜ਼ ਦੀ ਬਿਲਕੁਲ ਵੀ ਸੁਣਵਾਈ ਨਹੀਂ ਹੋ ਰਹੀ ਔਰ ਪਾਣੀ ਕਾਫੀ ਸਮੇਂ ਤੋਂ ਇੱਦਾਂ ਦਾ ਇੱਦਾਂ ਹੀ ਖੜਾ ਰਹਿੰਦਾ ਆ। ਕੁਝ ਟਾਈਮ ਲਈ ਸਫਾਈ ਕਰ ਜਾਂਦੇ ਆ, ਅਗਲੇ ਦਿਨ ਫਿਰ ਪਾਣੀ ਇੱਦਾਂ ਹੀ ਖੜਾ ਹੋ ਜਾਂਦਾ। ਪੰਪ ਲਾ ਕੇ ਪਾਣੀ ਕੱਢ ਜਾਂਦੇ ਆ, ਪਾਣੀ ਫਿਰ ਇੱਦਾਂ ਹੀ ਖੜਾ ਹੋ ਜਾਂਦਾ। ਬਟ ਇਹਦਾ ਕੋਈ ਵੀ ਪਰਟੀਕੂਲਰ ਇੱਕ ਪ੍ਰੋਪਰ ਸੋਲਿਊਸ਼ਨ ਨਹੀਂ ਮਿਲਿਆ ਸਾਨੂੰ ਹਜੇ ਤੱਕ। ਔਰ ਸਾਡੇ ਮਰੀਜ਼ਾਂ ਨੂੰ ਇੱਥੇ ਬੜੀ ਪ੍ਰੋਬਲਮ ਆਉਂਦੀ ਹੈ। ਈਵਨ ਉਹ ਇੱਥੋਂ ਤੱਕ ਆ ਕੇ ਸਾਨੂੰ ਗੱਲ ਕਹਿੰਦੇ ਕਿ ਡਾਕਟਰ ਸਾਹਿਬ, ਤੁਸੀਂ ਇੱਥੇ ਬੈਠੇ ਕਿੱਦਾਂ, ਤੁਸੀਂ ਕੰਮ ਕਿੱਦਾਂ ਕਰੀ ਜਾਂਦੇ ਪਏ ਆ, ਇੰਨੀ ਪਰੇਸ਼ਾਨੀ ਦੇ ਵਿੱਚ, ਇੰਨੀ ਸਮੈਲ ਆਉਂਦੀ ਇੱਥੇ, ਇੰਨਾ ਮੱਛਰ ਹੈਗਾ ਆ।
ਸੋ ਤੁਸੀਂ ਇਹਦੇ ਬਾਰੇ ਕੋਈ ਲਿਖ ਕੇ ਪ੍ਰਸ਼ਾਸਨ ਨੂੰ ਦੇ ਚੁੱਕੇ ਕੁਛ?
ਦੇਖੋ ਜੀ, ਮਹੱਲੇ ਵਾਲਿਆਂ ਨੇ ਇੱਕ ਦੋ ਵਾਰੀ ਪਹਿਲਾਂ ਵੀ ਐਪਲੀਕੇਸ਼ਨਸ ਦਿੱਤੀਆਂ ਇਸ ਚੀਜ਼ ਬਾਰੇ ਲਿਖ ਕੇ, ਸਾਡੇ ਸਾਈਨ ਹੋਏ ਸਾਡੇ ਸਾਰਿਆਂ ਦੇ, ਬਟ ਇਸ ਚੀਜ਼ ਉੱਤੇ ਕਦੀ ਵੀ ਕਿਸੇ ਵੀ ਤਰੀਕੇ ਨਾਲ ਕੋਈ ਕਾਰਵਾਈ ਨਹੀਂ ਹੋਈ। ਅਸੀਂ ਹੁਣ ਸੋਚ ਰਹੇ ਹਾਂ ਕਿ ਸ਼ਾਇਦ ਇੱਕ ਅੱਧੀ ਐਪਲੀਕੇਸ਼ਨ ਲੈ ਕੇ ਇੱਕ ਵਾਰੀ ਐਸਡੀਐਮ ਸਾਹਿਬ ਨੂੰ ਮਿਲਿਆ ਜਾਵੇ ਇਹਦੇ ਰਿਗਾਰਡਿੰਗ, ਤਾਂ ਕਿ ਇਹਦੇ ਉੱਪਰ ਕੰਮ ਕੀਤਾ ਜਾਵੇ।
ਤੁਹਾਡੇ ਇਲਾਕੇ ਦੇ ਜਿਹੜੇ ਐਮਸੀ ਆ, ਉਹ ਨਹੀਂ ਕੋਸ਼ਿਸ਼ ਕਰਦੇ ਇਹਨੂੰ ਕਿ?
ਦੇਖੋ, ਐਮਸੀ ਸਾਹਿਬ ਨੇ ਤਾਂ ਕਈ ਵਾਰੀ ਕਿਹਾ ਸੀ ਕੰਮ ਕਰਵਾ ਦਿੰਨੇ, ਕੰਮ ਕਰਵਾ ਦਿੰਨੇ ਆ, ਬਟ ਸਟਿਲ ਪ੍ਰੋਬਲਮ ਉੱਥੇ ਦੀ ਉੱਥੇ ਖੜੀ ਆ।
ਉੱਥੇ ਦੀ ਉੱਥੇ। ਪ੍ਰੋਬਲਮ ਜਿਹੜੀ ਆ ਇਹਨਾਂ ਦੀ ਉੱਥੇ ਦੀ ਉੱਥੇ ਖੜੀ ਆ। ਮੈਂ ਐਸਡੀਓ ਸਾਹਿਬ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗਾ।
ਗੁੱਡ ਮਾਰਨਿੰਗ ਜੀ, ਕੀ ਹਾਲ ਹੈ ਢੀਂਗਰਾ ਸਾਹਿਬ?
ਠੀਕ ਹੈ ਸਰ। ਸਰ, ਇੱਕ ਪ੍ਰੀਤ ਨਗਰ ਗਲੀ ਨੰਬਰ 2 ਦੇ ਵਿੱਚ ਖੜੇ ਆ ਜੀ।
ਠੀਕ ਠਾਕ ਹੋ? ਗੱਲ ਸਰ ਉਹਦੇ ਨਾਲ ਹੋ ਗਈ, ਪ੍ਰੀਤ ਨਗਰ ਵਾਲਿਆਂ ਨਾਲ ਗੱਲ ਨਾ ਹੋਣੀ।
ਜੀ, ਜੀ ਸਰ।
ਉਹਨਾਂ ਨਾਲ ਹੀ ਗੱਲ ਕਰ ਰਹੇ ਜੇ ਤੁਹਾਡਾ, ਉਹ ਕੋਈ ਨਹੀਂ ਕਰਦੇ, ਉਹਨਾਂ ਦਾ ਮਸਲਾ ਲਾਨਾ ਬੰਦੇ ਉੱਤੇ ਹੈ।
ਜੀ ਸਰ, ਜੀ ਸਰ, ਜੀ ਸਰ।
ਓਕੇ।
ਬਹੁਤ ਬਹੁਤ ਮਿਹਰਬਾਨੀ ਸਰ, thank you sir. ਤੇ ਇਹ ਸੀ ਐਸਡੀਓ ਵਾਟਰ ਸਪਲਾਈ ਸੀਵਰੇਜ ਬੋਰਡ ਦੇ, ਜਿਨ੍ਹਾਂ ਨੇ ਇਹ ਭਰੋਸਾ ਦਵਾਇਆ ਕਿ ਜਲਦੀ ਤੋਂ ਜਲਦੀ ਇਸ ਮਸਲੇ ਦਾ ਹੱਲ ਕਰ ਦਿੱਤਾ ਜਾਵੇਗਾ। ਐਮਸੀ, ਐਕਸ ਐਮਸੀ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਵੱਲੋਂ ਵੀ ਭਰੋਸਾ ਦਵਾਇਆ ਗਿਆ ਕਿ ਜਲਦੀ ਤੋਂ ਜਲਦੀ ਇਸ ਮਸਲੇ ਦਾ ਹੱਲ ਕਰ ਦਿੱਤਾ ਜਾਵੇਗਾ। ਕੈਮਰਾਮੈਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, ਏਕਤਾ ਲਹਿਰ ਨਿਊਜ਼, ਨਕੋਦਰ।